ਕੰਮ ਬਹੁਤ ਆ ਬਈ, ਜਾ ਕੇ ਵੇਖ ਲਾ, ਸਾਰੀ ਲੇਬਰ ਬਿਹਾਰ ਚੋਂ ਆਈ ਵੀ ਆ, ਬਿਹਾਰ ਚੋਂ, ਯੂਪੀ ਚੋਂ, ਝਾਰਖੰਡ ਚੋਂ ਸਾਰੀ ਲੇਬਰ ਆਈ ਵੀ ਆ, ਝੂਠ ਨਹੀਂ ਮਾਰਦਾ।
ਹੂੰ। ਇੱਥੇ ਪੁਲ ਇਹ ਪੁਲ ਸੜਕਾਂ ਵਾਲਿਆਂ
ਆਹ ਸੜਕ ਵਾਲਿਆਂ ਦੇ। ਮੈਨੂੰ ਇਹ ਦੱਸ, ਕਹਿੰਦੇ ਤਿੰਨ ਤਿੰਨ ਲੱਖ ਨੂੰ ਪੈਲੀ ਤਿੰਨ ਕਰੋੜ ਨੂੰ ਵਿਕਿਆ, ਐਂ ਫਲਾਂ ਫਲਾਨਾ ਵਿਕਿਆ, ਤੇ ਜਿਨ੍ਹਾਂ ਦੀਆਂ ਰੋਡ ਤੇ ਨਿਕਲੀਆਂ ਉਹਨਾਂ ਨੇ ਲਈ ਕਿੰਨੀ, ਇਹ ਦੱਸ।
ਹੂੰ। ਹੂੰ, ਇਹ ਤਾਂ ਹੈ।
ਪੈਸਾ ਨਹੀਂ ਟਿਕਦਾ, ਪੈਸਾ ਆਪਾਂ ਨੂੰ ਵਰਤਦਾ, ਆਪਾਂ ਪੈਸੇ ਨੂੰ ਨਹੀਂ ਵਰਤਦੇ।
ਹੂੰ।
ਇਹ ਗੱਲ ਸੱਚ ਆ ਤੇਜੀ ਵੀਰੇ।
ਹਾਂ, ਇਹ ਇਹ ਤਾਂ ਹੈ, ਹੂੰ।
ਮੈਨੂੰ ਲੱਗਦਾ ਆਪਣੇ ਵਿਗੜਨ ਦਾ ਕਾਰਨ ਇਹੀ ਆ ਵੀ ਕੁਦਰਤ ਨੇ ਨਾ ਆਪਾਂ ਨੂੰ ਲੋੜ ਤੋਂ ਵੱਧ ਦੇਤਾ। ਮਤਲਬ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਦੇ ਯਾਰ, ਵਾਕਈ ਸੋਨੇ ਦੀ ਚਿੜੀ ਆ। ਸੋਚ ਕੇ ਦੇਖੋ, ਇਹੋ ਜਿਹਾ ਸੂਬਾ ਕਿਤੇ ਨਹੀਂ ਹੋਣਾ ਪੰਜਾਬ। ਬਾਹਰ ਨਾ ਜਾਓ, ਫਸ ਜਾਓਗੇ ਸੱਚੀ ਤੇਜੀ ਯਾਰ।
ਹੂੰ।
ਤੂੰ ਹੁਣ ਤੇਰਾ ਵੈਸੇ ਆਇਆ ਵਾ, ਤੂੰ ਆਇਆ ਵਾ, ਬੋਲਿਆ ਗਿਆ, ਕਹਿੰਦਾ ਦੱਸਣਾ ਨਹੀਂ, ਆਹੀਂ ਪਾਉ ਵੀਡੀਓ।
ਹੂੰ। ਹੂੰ।
ਤੇਜੀ ਦਾ ਵੀਜ਼ਾ ਆ ਗਿਆ ਜੀ ਆਸਟ੍ਰੇਲੀਆ ਦਾ, ਕੰਗ੍ਰੈਚੁਲੇਸ਼ਨ। ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿੱਤਰੋ। ਹੋਰ ਵੀਰੇ ਕਿਵੇਂ, ਠੀਕ ਠਾਕ? ਤੇ ਗੱਲ ਕਰਨ ਲੱਗਿਆ, ਤੇਜੀ ਵੀ ਬਾਈ ਮੇਰੇ ਨਾਲ ਆ, ਪਏ ਨੇ, ਰੈਸਟ ਕਰ ਰਹੇ ਨੇ। ਐਕਚੁਅਲੀ ਕੰਮ ਕਰਦੇ ਥੱਕ ਜਾਂਦਾ ਨਾ, ਕੰਮ ਬਹੁਤ ਕਰਦੇ ਨੇ ਬਾਈ। ਤੇ ਤੇਜੀ ਵੀਰੇ, ਮੈਂ ਗੱਲ ਪੁੱਛਣਾ ਚਾਹੁੰਦਾ ਯਾਰ, ਪੰਜਾਬ ਸਹੀ ਆ ਕਿ ਬਾਹਰਲੀਆਂ ਕੰਟਰੀਆਂ?
ਹੂੰ। ਪੰਜਾਬ ਨਾਲੋਂ ਹੁਣ ਤਾਂ ਬਾਹਰਲੀਆਂ ਠੀਕ ਆ।
ਪੰਜਾਬ ਨਾਲੋਂ ਹੁਣ ਪੰਜਾਬ ਨਾਲੋਂ ਬਾਹਰਲੀਆਂ ਠੀਕ ਆ।
ਬਾਹਰਲੀਆਂ ਠੀਕ ਆ। ਜਿਹੜੇ ਹਿਸਾਬ ਨਾਲ ਨਸ਼ਾ ਚੱਲਦਾ।
ਹਾਂ ਉਹ ਯਾਰ, ਤੁਸੀਂ ਗੱਲਾਂ ਨਸ਼ਾ ਨਸ਼ਾ ਕਰੀ ਜਾਂਦੇ ਆ ਯਾਰ, ਹਰ ਕੋਈ ਨਹੀਂ ਨਸ਼ਾ ਕਰਦਾ। ਸੁਣ ਤੇਜੀ, ਲੱਗਦਾ ਨਾ ਆਪਾਂ ਨੂੰ ਬਈ ਲੋੜ ਤੋਂ ਵੱਧ ਦੇਤਾ ਕੁਦਰਤ ਨੇ, ਤਾਂ ਕਰਕੇ ਆ।
ਲੋਕ
ਆਪਣੇ ਆਪਣੇ ਪਾਣੀ ਮੈਨੂੰ ਦੱਸ ਯਾਰ, ਇਹ ਪੰਜਾਬ ਨਾਲ ਦਾ ਪਾਣੀ ਹੈਗਾ ਕਿਤੇ? ਸੱਚ ਦੱਸੀ।
ਨਹੀਂ, ਪਾਣੀ ਤਾਂ ਹੈ ਨਹੀਂ ਕਿਤੇ, ਨਾ ਨਾ ਨਾ।
ਨਹੀਂ ਨਾ? ਲੰਗਰ ਚੱਲਦਾ ਰਹਿੰਦਾ ਨਾ ਗੁਰੂ ਨਾਨਕ ਦੇਵ ਜੀ ਦਾ?
ਲੰਗਰ ਲੰਗਰ ਚੱਲਦਾ ਰਹਿੰਦਾ।
ਚੱਲਦਾ ਰਹਿੰਦਾ ਨਾ, ਕੋਈ ਭੁੱਖਾ ਨਹੀਂ ਸੌਂਦਾ। ਹੁਣ ਵੀ ਪੰਜਾਬ ਦੀ ਧਰਤੀ ਵਧੀਆ ਨਾ, ਬਹੁਤ ਵਧੀਆ।
ਠੀਕ ਆ। ਪੰਜਾਬ ਦਾ ਪਾਣੀ ਠੀਕ ਆ।
ਗੁਰੂਆਂ ਪੀਰਾਂ ਦੀ, ਗੁਰੂਆਂ ਪੀਰਾਂ ਦੀ ਧਰਤੀ ਆ।
ਪਰ ਮਾੜੀ ਦਾ ਪਾਣੀ ਨਾ ਠੀਕ ਆ, ਖਬਰਾਂ ਲੱਗੀਆਂ ਸੀ ਨਾ ਪਿਛਲੇ ਅਖਬਾਰਾਂ ਦੇ ਵਿੱਚ।
ਹਾਂ, ਮਾੜੀ ਚ ਕਹਿੰਦੇ ਕੈਂਸਰ ਆ ਹਨਾ।
ਹੈਂ, ਹਾਂ, ਕੈਂਸਰ, ਕਾਲਾ ਪੀਲੀਆ ਜਿੰਨਾ ਹੈਗਾ ਮਾੜੀ ਚ।
ਹਾਂ, ਇਹ ਵੀ ਗੱਲ ਨਹੀਂ। ਚੱਲ ਉਹ ਤਾਂ ਚੱਲ ਛੱਡ। ਨਹੀਂ ਤੇਜੀ, ਉਹ ਨਹੀਂ ਯਾਰ, ਗੱਲ ਸੱਚੀ ਸੀਰੀਅਸ ਕਰ ਰਿਹਾ ਮੈਂ ਯਾਰ।
ਹੂੰ। ਹੂੰ।
ਬਈ ਯਾਰ ਮੁੜਨਾ ਪੈਣਾ ਯਾਰ, ਸੱਚੀ ਗੱਲ ਆ ਬਈ ਯਾਰ, ਪੰਜਾਬ ਆਉਣਾ ਪੈਣਾ ਮਿੱਤਰੋ ਤੁਹਾਨੂੰ।
ਮਟਰਾਂ। ਹੂੰ ਹੂੰ।
ਬਾਹਰਲੇ ਹਾਲਾਤ ਯਾਰ, ਮੈਂ ਤੇਜੀ ਯਾਰ ਦੋਸਤ ਮੁੰਡਾ ਰਾਤ ਫੋਨ ਲਾਇਆ ਬਾਈ ਮੈਂ ਉਹਨੂੰ, ਤੇ ਮੈਂ ਕਿਹਾ ਕਿਵੇਂ ਆ ਸ਼ੋਰਾ?
ਹੂੰ।
ਕਹਿੰਦਾ ਠੀਕ ਆ, ਵਧੀਆ।
ਹੂੰ।
ਸੱਚੀ ਗੱਲ ਆ ਇਹ ਕੋਈ ਆ।
ਹੂੰ।
ਉਹ ਕਹਿੰਦਾ ਵੀਰੇ ਮੈਨੂੰ ਤਿੰਨ ਮਹੀਨੇ ਹੋ ਗਏ ਇਹਨੂੰ, ਉਹ ਗਿਆ ਨਾ ਵਰਕ ਪਰਮਿਟ ਤੇ ਗਿਆ Canada.
ਹੂੰ।
ਮੈਂ ਕਿਹਾ ਵੀ ਕੰਮ ਦੱਸ। ਉਹ ਲੱਗਿਆ ਰੈਸਟੋਰੈਂਟ ਤੇ ਅੰਕਲ ਯਾਰ।
ਅੱਛਾ, ਭਾਂਡੇ ਮਾਂਜਦਾ।
ਰੈਸਟੋਰੈਂਟ ਤੇ ਕਹਿੰਦਾ ਵੀ ਚੰਗੇ ਪੈਸੇ ਬਣ ਜਾਂਦੇ, ਠੀਕ ਆ।
ਹੂੰ।
ਤੇ ਉਹਦੀ ਨਾ ਮੈਂ ਕਿਹਾ ਇੱਥੇ, ਮੈਂ ਛੇੜਨ ਲੱਗ ਗਿਆ ਵੀ ਇੱਥੇ ਤਾਂ ਨਸ਼ੇ ਯਾਰ ਸਸਤੇ ਹੀ ਬਹੁਤ ਹਨਾ, ਆਹ ਚੀਜ਼ਾਂ ਮਿਲ ਜਾਂਦੀਆਂ ਇੱਥੇ ਵੀ।
ਹੂੰ। ਹੂੰ।
ਮੈਂ ਕਿਹਾ ਆਪਣੇ ਤਾਂ ਬਾਹਲਾ ਤੁਸੀਂ, ਮੈਨੂੰ ਨਹੀਂ ਲੱਗਦਾ ਵੀ ਪੰਜਾਬ ਖਰਾਬ ਆ।
ਹੂੰ। ਹੂੰ।
ਆਪਣੇ ਕਹਿ ਦਿੰਦੇ ਆ ਜੇ ਬਈ ਸੌ ਮਗਰ ਵੀਹ ਮਾੜੇ ਆ ਤਾਂ ਯਾਰ ਅੱਸੀਆਂ ਨੂੰ ਕਾਹਨੂੰ ਬਦਨਾਮ ਕਰਨਾ।
ਹੂੰ। ਤੂੰ ਹੁਣ ਇਹ ਕਹਿਣਾ ਚਾਹਣਾ, ਜੇ ਤੂੰ ਕਹਿੰਦਾ ਨਸ਼ਾ ਪੰਜਾਬ 'ਚ ਆ ਤਾਂ ਬਾਹਰ ਵੀ ਨਸ਼ਾ ਹੈਗਾ, ਤੂੰ ਇਹ ਗੱਲ ਕਹਿਣੀ ਆ।
ਬਾਹਰ ਬਾਹਰ ਯਾਰ ਮੈਂ ਤਾਂ ਇਹ ਕਹਿਣਾ ਬਾਈ, ਪੈਸੇ ਲਾ ਲਾ ਤੁਰੀ ਤਾਂ ਜਾਂਦੇ ਆ ਪੈਲੀਆਂ। ਉਹ ਯਾਰ ਪਹਿਲਾਂ ਤਾਂ ਰੋਡ ਵਾਲੇ, ਹੁਣ ਐ ਨਾ ਕਿ ਜੌਬ ਕਰਦਾ ਬਾਈ।
ਹੂੰ। ਹੂੰ।
ਸੱਚ ਇੱਕ ਗੱਲ ਤੁਹਾਨੂੰ ਦੱਸਦਾ, ਤੁਸੀਂ ਕਹਿੰਦੇ ਇੱਥੇ ਕੰਮ ਨਹੀਂ ਯਾਰ, ਮੈਨੂੰ ਅਕਲ ਹੁਣ ਜੀ ਹੈ ਵੈ। ਤੂੜੀ ਦਾ ਸੀਜ਼ਨ ਲਾ ਕੇ ਆਪਾਂ ਕਾਲੇ ਬਾਈ ਨਾਲ, ਕਾਲੇ ਦੀ ਵੀਡੀਓ ਪਾਈ ਸੀ ਮਹਿਰ ਕਾਲੀ, ਉਹ ਵੀ ਦੇਖਿਓ ਯਾਰ, ਮੈਂ ਲਿੰਕ ਡਿਸਕ੍ਰਿਪਸ਼ਨ 'ਚ ਭੇਜ ਦੂੰ ਤੇ ਚੱਲ ਜੋ ਵੀ ਹੈ ਉਹਦੇ 'ਚ ਭੇਜ ਦੂੰ।
ਟੈਪ ਕਰੈਸ਼ਨ।
ਦੇਖ ਮੈਂ ਸੀਜ਼ਨ ਲਾਇਆ ਬਾਈ ਤੇ ਹੁਣ ਮੈਂ ਲੱਗ ਗਿਆ ਰਾਤ ਦੀ ਡਿਊਟੀ ਆਪਣੇ।
Night service.
ਹਾਂ, ਇਹ ਬੜੇ ਜਿਹੜਾ ਰੋਡ ਰੋਡ ਬਣਦਾ। ਚੱਲ ਠੀਕ ਆ, ਉੱਥੇ ਰਾਤ ਦੀ ਡਿਊਟੀ ਆ, ਦਿਨੇ ਮੈਂ ਇੱਥੇ ਕੰਮ ਕਰਦਾ ਖੇਤ।
ਖੇਤ।
ਯਾਰ ਦੋ ਘੰਟੇ ਸੌਂ ਕੇ ਸੈੱਟ ਹੋ ਜਾਂਦਾ ਸਰੀਰ। ਕਿ ਤਿੰਨ ਲੱਖ ਨੂੰ ਪੈਲੀ ਤਿੰਨ ਕਰੋੜ ਨੂੰ ਵਿਕਿਆ, ਐਂ ਫਲਾਉ ਫਲਾਨਾ ਵਿਕਿਆ, ਤੇ ਜਿਨ੍ਹਾਂ ਦੀਆਂ ਰੋਡ ਤੇ ਨਿਕਲੀਆਂ ਉਹਨਾਂ ਨੇ ਲਈ ਕਿੰਨੀ ਹੈ ਇਹ ਦੱਸ।
ਹੂੰ ਇਹ ਤਾਂ
ਪੈਸਾ ਨਹੀਂ ਟਿਕਦਾ, ਪੈਸਾ ਆਪਾਂ ਨੂੰ ਵਰਤਦਾ, ਆਪਾਂ ਪੈਸੇ ਨੂੰ ਨਹੀਂ ਵਰਤਦੇ।
ਹਾਂ,
ਇਹ ਗੱਲ ਸੱਚ ਆ ਤੇਜੀ ਵੀਰੇ, ਸੱਚੀ ਗੱਲ ਕਹਿਣਾ, ਪੰਜਾਬ ਆਉਣਾ ਪੈਣਾ ਯਾਰ।
ਚੱਲ ਮੋਬਾਈਲ ਚੱਲਦਾ ਤੇਰਾ?
ਚੱਲੀ ਜਾਂਦਾ ਤੇਜੀ, ਪੰਜਾਬ ਆਉਣਾ ਪੈਣਾ।
ਪੰਜਾਬ ਆਉਂਦੇ ਨਹੀਂ ਜਿਹੜੇ ਇੱਥੋਂ।
ਨਹੀਂ ਆਉਂਦੇ ਯਾਰ, ਠੀਕ ਆ, ਪਰ ਵੀਰੇ ਮੈਨੂੰ ਇਹ ਦੱਸ ਦੇ, ਇੱਥੋਂ ਨਾਲ ਦੀ ਯਾਰ ਧਰਤੀ ਕਿਤੇ ਹੈਗੀ ਆ ਯਾਰ? ਇੱਥੇ ਕੰਮ ਕਰ ਲੋ। ਆਪਾਂ ਮਰਦੇ ਤੇ ਇੱਕ ਦੂਜੇ ਨੂੰ ਦੇਖ ਕੇ ਆ ਵੀ ਉਹਨੇ ਗੱਡੀ ਲੈ ਲਈ, ਖਾਣੀ ਦੋ ਵਕਤ ਦੀ ਰੋਟੀ, ਚੱਲ ਤਿੰਨ ਦੀ ਕਹਿ ਦਿੰਦੇ ਆ।
ਸਬਰ ਹੈ ਨਹੀਂ ਫਿਰ।
ਹਾਂ, ਸਬਰ ਹੈ ਨਹੀਂ। ਜਿਹਨੂੰ ਸਬਰ ਆ ਗਿਆ ਉਹਨੂੰ ਸਭ ਕੁਝ ਮਿਲ ਗਿਆ।
ਹਾਂ, ਬਸ ਗੱਲ ਸਬਰ।
ਹੁਣ ਬੰਦਾ ਨਹੀਂ ਮਾੜਾ ਹੁੰਦਾ, ਆਦਤਾਂ ਮਾੜੀਆਂ ਹੁੰਦੀਆਂ ਤੇਜੀ ਅੰਕਲ ਜੀ।
ਹਾਂ, ਇਹ ਤਾਂ ਹੈ।
ਠੀਕ ਆ।
ਹੂੰ।
ਤੇ ਮੈਨੂੰ ਤੂੰ ਇਹ ਦੱਸ, ਤੇ ਸੱਚ ਮੈਂ ਗੱਲ ਦੱਸਣੀ ਭੁੱਲ ਗਿਆ ਵਿੱਚ, ਬਾਹਲੀ ਲੰਮੀ ਲੈ ਗਿਆ ਸਟੋਰੀ, ਸੌਰੀ, ਮੇਨ ਗੱਲ ਤਾਂ ਦੱਸਣੀ ਭੁੱਲ ਗਿਆ। ਕੁੜੀਆਂ ਦਾ ਯਾਰ ਬੁਰਾ ਹਾਲ ਆ Canada 'ਚ। ਆਪਾਂ ਤਾਂ ਯਾਰ ਭੇਜਦੇ ਆਂ ਵੀ ਚੰਗਾ ਭਵਿੱਖ ਬਣ ਜੂ, ਐ ਨਹੀਂ ਕੁੜੀਆਂ ਮਾੜੀਆਂ, ਕੁੜੀਆਂ ਬਈ ਕੁੜੀਆਂ ਮੁੰਡੇ ਬਾਹਲਾ ਯਾਰ ਸਾ- ਸਾਰਾ ਕੁਛ ਹੀ ਉੱਥੇ ਨਸ਼ਾ ਬਹੁਤ ਆ।
ਹੂੰ।
ਇਹ ਨਹੀਂ ਕਹਿੰਦੇ ਵੀ ਪੰਜਾਬ 'ਚ ਨਸ਼ਾ, ਓਏ ਉੱਥੇ ਸ਼ਰੇਆਮ ਮਿਲਦਾ, ਇੱਥੇ ਝੇਫ ਹੁੰਦੀ ਹੈ।
ਹੂੰ।
ਤੂੰ ਮੈਨੂੰ ਦੱਸ ਪੁਰਾਣੇ ਟਾਈਮ 'ਚ ਕੀ ਹੁੰਦਾ ਸੀਗਾ ਜੇ ਕੋਈ ਕਿਸੇ ਦੀ ਕੁੜੀ ਇੰਨੀ ਵੇਖਦਾ ਹੀ ਦੱਸ।
ਆਣ ਕੇ ਪਿੱਛੇ ਵੜ ਦਿੰਦੇ ਸੀ ਬੰਦੇ।
ਵੜਦੇ ਸੀ ਨਾ ਬੰਦੇ ਨੂੰ ਬਈ। ਹੁਣ ਦੱਸ ਯਾਰ।
ਹੁਣ ਤਾਂ
ਹੁਣ ਆ ਮੋਬਾਈਲਾਂ ਤੇ ਕੰਮ ਆ ਯਾਰ ਸਾਰੇ ਵੀ ਮੁੰਡੇ ਕੁੜੀਆਂ। ਮੈਂ ਤਾਂ ਆਪ ਭਰਾਵਾ ਬੇਕਾਰ ਬੰਦਾ, ਮੈਂ ਤਾਂ ਆਪ ਐਂ ਨਹੀਂ ਵੀ ਚੰਗਾ, ਪਰ ਬ- ਹੁਣ ਮੈਂ ਕੀ ਦੱਸਾਂ ਮੈਂ, ਬਾਕੀ ਯਾਰ ਸਾਰੇ ਸਮਝਦਾਰ ਹੀ ਆ।
ਹੂੰ।
ਨਸ਼ਾ ਵੀ ਯਾਰ ਐਂ ਨਹੀਂ ਮੈਂ ਕੁੜੀਆਂ ਨੂੰ ਮਾੜਾ ਕਹਿ ਰਿਹਾ, ਉਹ ਨਹੀਂ ਗੱਲ। ਮਤਲਬ ਯਾਰ ਉੱਥੋਂ ਮਤਲਬ ਇੱਥੇ ਬੰਦਸ਼ ਹੁੰਦੀ ਆ ਕਿਤੇ ਨਾ ਕਿਤੇ ਵੀ ਸਾਡਾ ਫਲਾਨਾ ਦੇਖ ਲੂ, ਸਾਡਾ ਧਿਉਂਕਾ, ਉੱਥੇ ਵੀਰੇ ਕਿਹਨੇ ਦੇਖਣਾ ਯਾਰ।
ਹੂੰ। ਹੂੰ।
ਮੈਂ ਕਿਹਾ ਚੰਗੇ ਆ, ਸਾਰੀਆਂ ਕੁੜੀਆਂ ਚੰਗੀਆਂ, ਸਾਰੇ ਮੁੰਡੇ ਚੰਗੇ ਆ, ਪਰ ਯਾਰ ਹਾਲਾਤ ਬਹੁਤ ਮਾੜੇ ਆ Canada 'ਚ ਵੀ।
ਹੂੰ। ਹੂੰ।
ਇੱਥੋਂ ਬਾਈ ਕਾਹਲੀ ਕਰਦੇ ਆ ਆਪਾਂ Canada Canada ਕਹਿੰਦੇ, ਇੱਕ ਦੂਜੇ ਨੂੰ ਵੇਖ ਵੇਖ ਕੇ ਪੈਲੀਆਂ ਚੱਕਦੇ। ਹੁਣ ਆਹ ਰੋਡ ਨਿਕਲਿਆ, ਹੁਣ ਇੱਕ ਰੋਡ ਹੋਰ ਨਿਕਲਣਾ, ਉਹ ਇੱਧਰੋਂ ਨਿਕਲਣਾ, ਪਤਾ ਨਹੀਂ ਕਹਿੰਦੇ, ਮੈਂ ਉੱਥੇ ਗੱਲ ਸੁਣਦਾ ਹੁੰਨਾ ਨਾ, ਤੇ ਐਂ ਪੈਲੀਆਂ ਨੱਪ ਲੈਣੀਆਂ ਵੀਰੇ।
ਹੂੰ। ਹੂੰ। ਹੂੰ।
ਲੇਬਰ ਬਿਹਾਰ ਚੋਂ ਆ ਜਾਂਦੀ ਆ, ਭਈਏ ਜਿੰਦਾਬਾਦ ਆ।
ਹੂੰ।
ਜਾ ਕੇ ਵੇਖ ਲਾ, ਮੋਟੇ ਮੋਟੇ ਸਰੀਆਂ ਨੂੰ ਹੁਣ ਲੱਗੇ ਪੈਣਗੇ, ਨਸ਼ਾ ਵੀ ਨਹੀਂ ਕਰਦੇ, ਕੱਲੀ ਬੀੜੀ ਪੀਂਦੇ ਆ।
ਹੂੰ।
ਮੈਂ ਰਾਤ ਪੁੱਛੀ ਗਿਆ, ਉਹ ਚਾਰ ਵਜੇ ਉੱਠਦਾ ਬੰਦਾ, ਚੌਲ ਬਣਾਉਣ ਲੱਗ ਜਾਂਦਾ ਤੇ ਸਾਰਾ ਦਿਨ ਸਰਗੇ ਸੁਰਗੇ ਵੱਢ ਕੇ ਸ਼ਾਮ ਨੂੰ ਫੇਰ ਰੋਟੀ ਖਵਾ ਕੇ ਫੇਰ ਪੈਂਦਾ ਦਸ ਵਜੇ।
ਹੂੰ। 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 ਹੂੰ।
ਯਾਰ ਬਾ ਆਪਣੇ ਨਾ ਮੱਤ ਲੋੜ ਤੋਂ ਵੱਧ ਮਿਲਿਆ ਵਾ ਪੰਜਾਬ 'ਚ, ਲੋੜ ਤੋਂ ਵੱਧ ਮਿਲਿਆ ਕਰਕੇ ਅੰਕਲ ਆਪਾਂ ਵਿਗੜੇ ਵੇ ਆ।
ਹੂੰ
ਮੇਨ ਮੁੱਦਾ ਮੈਂ ਤਾਂ ਇਹ ਮੰਨਦਾ।
ਹੂੰ
ਅਕਲ ਮੈਂ ਵੀ ਐਂ ਤਾਂ ਮੈਂ ਵੀ ਕਹਿੰਦਾ ਬਾਹਰ ਜਾਵਾਂ, ਪਰ ਟੂਰਿਸਟ ਵੀਜ਼ੇ ਤੇ ਘੁੰਮਣ ਦਾ ਸ਼ੌਂਕ ਹਰੇਕ ਨੂੰ ਆ ਵੀ ਦੁਨੀਆ ਦੇਖੋ, ਪਰ ਯਾਰ ਧੰਦ ਜਾਂ ਪਿੱਟਣ ਵਾਲਾ ਕੰਮ ਨਹੀਂ ਵੀ ਸਾਰੀ ਉਮਰ ਉੱਥੇ ਭਾਈ ਜਿਹੜੀ ਪੈਲੀ ਖੁਸ।
ਹੂੰ। ਵੇਖ ਲਾ, ਤੈਨੂੰ ਪੁਰਾਣੇ ਘਰ ਦੱਸ ਦਿੰਦਾ, ਜਿਹੜੇ ਗਏ ਆ ਬੰਦੇ ਉਹ ਸਾਰੇ ਜਵਾਕ ਵੀ ਉਧਰ ਉਹਨਾਂ ਦੇ, ਉਹ ਵੀ ਉਧਰ, ਬਸ ਉਧਰ ਜੋਗੇ ਰਹਿ ਗਏ, ਇਧਰੋਂ ਖਤਮ ਹੋ ਗਏ।
ਹੂੰ ਨਵੇਂ ਬੰਦਿਆਂ ਨੂੰ ਮੇਰੇ ਹਿਸਾਬ ਨਾਲ ਤੇਰੇ ਮੁੰਡੇ ਨੂੰ ਬਹੁਤ ਘੱਟ ਪਤਾ ਹੋਊਗਾ ਵੀ ਉਹ ਯਾਰ ਅੱਛਾ ਉਹਨਾਂ ਦਾ ਇਹ ਬੰਦਾ।
ਹੂੰ ਹੂੰ।
ਮੈਂ ਨਹੀਂ ਜਾਣਦਾ ਕੰਘਾਂ ਨੂੰ, ਨਹੀਂ ਪਤਾ ਲੱਗਦਾ।
ਨਹੀਂ ਆਉਂਦੇ। ਹਾਂ। ਹੂੰ
ਬਾਹਰ ਬਾਹਰ ਕਰੀ ਜਾਂਦੇ ਆ, ਮੁੜਨਾ ਪੈਣਾ ਵੀਰੇ ਸਾਰਿਆਂ ਨੂੰ ਕਹਿੰਦਾ, ਸੱਚੀ ਗੱਲ ਆ। ਮੈਨੂੰ ਕਹਿਣਗੇ ਕਮਲਾ ਹਨਾ, ਤੀਜੇ ਕੁ ਦਿਨ ਭਾਸ਼ਣ ਦਿੰਦਾ। ਚੱਲ ਮੇਰਾ ਬਈ ਮੈਨੂੰ ਸਹੀ ਲੱਗਦਾ, ਉਹ ਚੱਲੀ ਜਾਂਦੀ ਵੀਡੀਓ।
ਹੂੰ। ਅੱਛਾ, ਵੀਡੀਓ ਚੱਲਦੀ ਹੈ।
ਤੇ ਹੋਰ ਕੋਈ ਗੱਲ ਯਾਦ ਆਵੇ, ਕੁਛ ਕਹਿਣਾ ਹੋਵੇ
ਵੋਟ ਦੱਸ ਕਿਹਨੂੰ ਪਾਉਣੀ ਆ ਯਾਰ?
ਯਾਰ? ਲੈ ਦੱਸ ਯਾਰ, ਇਹਨੇ ਪੰਗਾ ਪਾਉਣਾ ਬਾਈ।
ਚੱਲ ਚੰਗਾ ਫਿਰ।
ਇਹ ਕਹਿੰਦਾ ਵੀ ਵੋਟ ਦੱਸੋ ਕਿਹਨੂੰ ਪਾਉਣੀ ਹੈ। ਲੈ ਦੱਸ ਮੇਰੇ, ਸੱਚ ਦੱਸਾਂ ਨਾ, ਜਦੋਂ ਦਾ ਆਪਣਾ ਸਰਬਣ ਯਾਰ ਗਿਆ, ਆਪਣਾ ਦਿਲ ਉੱਠਿਆ ਵਾ ਕਿਸੇ ਤੇ ਕੋਈ ਨਹੀਂ, ਪਰ ਫੇਰ ਵੀ ਯਾਰ ਵੋਟ ਵਾਟ ਦਾ ਤਾਂ ਯਾਰ ਕੌਣ ਨਹੀਂ ਬਈ ਪਤਾ।
ਹੂੰ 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 ਹੂੰ
ਮੈਂ ਤਾਂ ਬਈ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਿਓ, ਮੈਂ ਤਾਂ ਕਹਿੰਦਾ ਆਪਦਾ ਕੰਮ ਕਰੋ, ਖੇਤ ਰਹੋ, ਨਜ਼ਾਰੇ ਲਓ ਤੇ ਖੁਸ਼ ਰਹੋ, ਬਾਹਰ ਨਾ ਜਾਓ, ਫਸ ਜਾਓਗੇ।
ਹੂੰ
ਸੱਚੀ ਤੇਜੀ ਯਾਰ, ਤੂੰ ਹੁਣ ਤੇਰਾ ਵੈਸੇ ਆਇਆ ਵਾ, ਤੂੰ ਆਇਆ ਵਾ, ਬੋਲਿਆ ਗਿਆ, ਕਹਿੰਦਾ ਦੱਸਣਾ ਨਹੀਂ, ਆਹੀ ਪਾਉ ਵੀਡੀਓ।
ਹੂੰ ਹੂੰ।
ਤੇਜੀ ਦਾ ਵੀਜ਼ਾ ਆ ਗਿਆ ਜੀ ਆਸਟ੍ਰੇਲੀਆ ਦਾ, ਕੰਗ੍ਰੈਚੁਲੇਸ਼ਨ।
ਅੱਛਾ,
ਠੀਕ ਆ, ਤੇ ਮਤਲਬ ਯਾਰ ਘੁੰਮ ਆਈ, ਘੁੰਮ ਆਈ, ਧਰਤੀ ਵੇਖਣੀ ਚਾਹੀਦੀ ਆ।
ਠੀਕ ਹੈ। ਹੂੰ। ਹੁਣ ਟਾਈਮ ਥੋੜਾ ਰਹਿ ਗਿਆ, ਝੋਨਾ ਲਾ ਕੇ ਤੇ ਰੇਹ ਪਾ ਦੀ ਬਸ।
ਰੇਹ ਪਾ ਦੂੰਗਾ, ਜ਼ਿੰਮੇਵਾਰੀ ਮੇਰੀ।
ਵੱਢਣ ਵਾਲੇ ਨੂੰ ਆ ਜਾ।
ਮੈਂ ਵੇਖ ਲਓ ਬਈ, ਆਪਾਂ ਹੁਣ ਕੰਮ ਧੰਦੇ ਜਾਈਦਾ, ਵਧੀਆ ਖੁਸ਼ੀ ਆ, ਸਾਰੇ ਯਾਰ ਮਿੱਤਰ ਵੀ ਖੁਸ਼ ਆ।
ਹੂੰ।
ਤੇ ਬਾਹਰ ਨਾ ਜਾਓ, ਹੱਥ ਬੰਨ੍ਹ ਕੇ ਬੇਨਤੀ, ਆਉਣਾ ਪੈਣਾ।
ਤੇ ਮੈਨੂੰ ਕਹੀ ਨਾ ਜਾ ਵੜਾ ਤੇ ਨਾਲੇ ਕਹੀ ਨਾ ਬਾਹਰ ਨਾ ਜਾਓ, ਮੈਨੂੰ ਕਹੀ ਨਾ ਰੇਹ ਵੀ ਤੇਰੀ ਪਾ ਦੂੰਗਾ।
ਓ ਯਾਰ ਤੂੰ ਘੁੰਮਣ ਜਾਣਾ ਯਾਰ, ਮੈਂ ਉਹ ਨਹੀਂ, ਉਹ ਮੈਂ ਕਹਿੰਦਾ ਧੰਦ ਨਾ ਪਿੱਟੋ ਓਏ, ਪੰਜਾਬ ਬਾਰੇ ਵੀ ਸੋਚ ਲਓ, ਪੀੜ੍ਹੀਆਂ ਉੱਧਰ ਉੱਠਣ ਲੱਗ ਗਈਆਂ ਯਾਰ।
ਅੱਛਾ, ਮੈਂ ਠੀਕ ਹੈ, ਠੀਕ ਹੈ। ਹੂੰ।
ਤੂੰ ਤਾਂ ਮੈਂ ਫਿਰ ਮੇਰਾ ਮੁੱਦਾ ਗਰਮ ਹੋ ਜਾਂਦਾ।
ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ।
ਪੀੜ੍ਹੀਆਂ, ਇੱਕ ਮਿੰਟ, ਹੁਣ ਫਲਾ ਮੰਨ ਲਾ ਗੱਲ ਸੁਣ, ਆਪਣੇ ਪਿੰਡ ਚੋਂ ਕਿੰਨੇ ਗਏ ਵੇ ਆ ਜਵਾਕ ਵੀ ਉੱਧਰ ਵਿਆਹ ਕਰਾ ਲਏ ਜਵਾਕਾਂ ਨੇ।
ਹੂੰ
ਤੇ ਯਾਰ ਆਪਾਂ ਕਿਹਨੂੰ ਇੱਥੇ ਪੰਜਾਬ ਕਿਹਨੇ ਵੜਨਾ ਬਾਅਦ ਚ ਯਾਰ?
ਹੂੰ। ਹੋਰ ਯਾਰ, ਚੱਲ ਯਾਰ, ਚੱਲ ਗਏ।
ਚੱਲ ਗਏ ਚੁੱਲ ਗਏ ਨਹੀਂ, ਕਿਤੇ ਨਹੀਂ ਆਣਾ, ਪੰਜਾਬ ਆ ਜੋ ਵੀਰੇ, ਸੱਚੀ ਕਹਿਣਾ।
ਹੂੰ। ਤੇ ਨਾਲੇ ਮੈਨੂੰ ਕਹਿੰਦਾ ਜਾ ਵੜਾ ਤੂੰ।
ਉਹ ਤੂੰ ਘੁੰਮ ਕੇ ਆਉਣਾ ਯਾਰ ਤੇਜੀ, ਧੰਦ ਨਾ ਪਿੱਟੋ
ਉਹ ਇੱਕ ਵਾਰੀ ਘੁੰਮਿਆ, ਦੋ ਵਾਰੀ ਘੁੰਮਿਆ, ਫਿਰ ਮੈਂ ਕਹੂੰ ਉਧਰ ਹੀ ਬਣਾ ਹੌਲੀ ਹੌਲੀ ਕਿਸੇ ਤਰੀਕੇ ਨਾਲ।
ਯਾਰ। ਪਤਾ ਨਹੀਂ, ਮੇਰੀ ਤਾਂ ਇਹ ਸੋਚ ਆ ਭਰਾਵਾ ਵੀ ਲੋੜ ਤੋਂ ਵੱਧ ਮਿਲਿਆ ਵਾ ਆਪਾਂ ਨੂੰ, ਲੋੜ ਤੋਂ ਵੱਧ ਮਿਲਿਆ ਕਰਕੇ ਤਾਂਗੋਂ ਚਾਂਭਲੇ ਵੇ ਆਪਾਂ, ਸਿੱਧੀ ਜੀ ਗੱਲ ਦੱਸਾਂ।
ਆ ਘੁੰਮਣ ਘੁਮਾਉਣ ਵਾਲੇ ਸਾਰੇ ਉਧਰ ਹੀ ਰਹਿ ਗਏ ਯਾਰ।
ਹਾਂ ਤੇਰੀ ਫੋਟੋ ਆ ਰਹੀ ਆ ਗਾਂ ਜਵਾਕਾਂ ਨੂੰ ਤੇ ਉਹ ਲੈ ਦੋ ਫਲਾਨਾ ਯਾਰ, ਕਿੱਡੇ ਵੱਡੇ ਸੁਪਨੇ।
ਹੂੰ। ਜਿਹੜੇ
ਕੀ ਕਹਿੰਦੇ ਹੁੰਦੇ ਆ, ਕੀ ਸੀ ਕੀ ਸੀ
ਮਾਂ ਜੰਮੀ ਨਾ ਪੁੱਤ ਬਨੇਰੇ ਤੇ।
ਹਾਂ, ਮਾਂ ਜੰਮੀ ਨਾ ਪੁੱਤ ਬਨੇਰੇ ਤੇ। ਹਜੇ ਹਜੇ ਕੋਈ ਵਾਈ ਤਾਈ ਨਹੀਂ ਵਿਆਹ ਦੀ, ਤੇ ਮੈਂ ਕਹੀ ਨਾ ਆਪਦੇ ਜਵਾਕਾਂ ਨੂੰ ਨਹੀਂ ਤੋਰਦਾ। ਪਰ ਸੱਚੀ ਯਾਰ ਬਈ ਯਾਰ, ਪੰਜਾਬ ਬਾਹਲਾ ਕੁਛ ਆ ਪੰਜਾਬ 'ਚ ਦਿੱਤਾ ਯਾਰ ਮਹਾਰਾਜ ਨੇ, ਪਰ ਆਪਾਂ ਯਾਰ ਸਮਝਦੇ ਨਹੀਂ।
ਹੂੰ।
ਤੇਜੀ ਤੂੰ ਵੀ ਗਿਆ ਨਾ ਤੇ ਇੱਥੋਂ ਜਾਈਂ ਜੈਂਟਲਮੈਨ ਬਣ ਕੇ, ਪਰ ਤੂੰ ਤੈਥੋਂ ਤੈਥੋਂ ਮੈਂ ਗਾਰੰਟੀ ਦਿੰਦਾ ਤੂੰ ਉੱਡਿਆ ਵਾਲਿਆ ਉੱਥੋਂ।
ਹੂੰ। ਐ ਜਮਾ ਤੂੰ। ਹੂੰ। ਹੂੰ। ਉੱਥੋਂ ਮੈਂ ਤਾਂ ਗਾਂਹ,
ਹਾਂ ਯਾਰ, ਸ਼ਰਤ ਤੇ ਕਹਿਣਾ ਤੂੰ ਤੇਜੀ ਉੱਥੇ ਰਹਿੰਦਾ ਨਹੀਂ।
ਮੈਂ ਤਾਂ ਉੱਥੋਂ ਪਾਕਿਸਤਾਨ ਨੂੰ ਉੱਠ ਜੂਗਾ।
ਪਾਕਿਸਤਾਨ ਵੀ ਆਪਣਾ ਹੀ ਆ। ਸੱਚੀ ਗੱਲ ਆ ਯਾਰ, ਵਾਕਈ Canada ਦੇ ਵਿੱਚ ਬਾਹਰਲੀਆਂ ਕੰਟਰੀਆਂ ਕਾਫੀ ਆ, ਇਕੱਲੀ Canada ਨਹੀਂ। ਬਹੁਤ ਮਾੜਾ ਹਾਲ ਆ ਵੀਰੇ ਸੱਚੀ। ਆਪਾਂ ਨੂੰ ਐਂ ਹੁੰਦਾ ਵੀ ਆਪਾਂ ਧੀ ਭੈਣ ਤੋਰਿਆ ਭਰਾ ਹਨਾ, ਵੀ ਉੱਥੇ ਨਸ਼ਾ ਹੈ ਨਹੀਂ ਯਾਰ, ਉੱਥੇ ਪੰਜਾਬ ਨਾਲੋਂ ਵੀ ਨਸ਼ਾ ਵੱਧ ਆ ਵੀਰੇ। ਬਸ ਇੱਕ ਵਹਿਮ ਆ ਜਿਹੜਾ ਜਿਹਦੇ ਨਿਕਲ ਗਿਆ ਮਨ ਚੋਂ, ਉਹ ਤਾਂ ਨਹੀਂ ਪੰਜਾਬ ਛੱਡਦਾ। ਜਿਹਦੇ ਮਨ 'ਚ ਬਹਿ ਗਈ ਗੱਲ ਵੀ ਦੋ ਟਾਈਮ ਦੀ ਰੋਟੀ ਆ, ਉਹ ਨਹੀਂ ਛੱਡਦਾ। ਹਾਂ, ਘੁੰਮਣ ਦਾ ਮੈਨੂੰ ਹੈਗਾ ਭਰਾਵਾ ਵੀ ਮੈਂ ਵੀ ਵੀ ਵੇਖਣਾ, ਹਾਂ ਇਹ ਮੈਨੂੰ ਚੀਜ਼ ਘੈਂਟ ਲੱਗਦੀ ਹੈ ਵੀ ਖੂਬਸੂਰਤੀ ਕੁਦਰਤ ਨੇ ਬਹੁਤ ਕੁਝ ਦਿੱਤਾ ਹੈ, ਤਾਂ ਵੇਖਿਆ ਹੀ ਕੁਛ ਨਹੀਂ। ਮੈਨੂੰ ਤਾਂ ਪੰਜਾਬ 'ਚ ਹੀ ਨਜ਼ਾਰੇ ਆਈ ਜਾਂਦੇ। ਘੁੰਮਣ ਦਾ ਕੋਈ ਚੱਕਰ ਨਹੀਂ, ਘੁੰਮ ਤਾਂ ਸਕਦਾ, ਪਰ ਯਾਰ ਧੰਦ ਨਹੀਂ ਪਿੱਟਣਾ ਚਾਹੁੰਦਾ ਮੈਂ ਬਈ ਪਹਿਲਾਂ ਤਿੰਨ ਸਾਲ ਕੰਮ ਕਰੋ ਐਂ। ਚਲੋ ਠੀਕ ਆ, ਅੱਡੋ ਅੱਡੀ ਆ ਯਾਰ, ਸਰਕਾਰਾਂ ਨਹੀਂ ਮਾੜੀਆਂ ਯਾਰ, ਕੀ ਨਹੀਂ ਹੋ ਸਕਦਾ ਬਈ ਯਾਰ, ਏਕਾ ਹੋਵੇ ਤਾਂ ਸਭ ਕੁਛ ਹੁੰਦਾ। ਉਹ ਬਾਤ ਸੁਣੀ ਹੋਣੀ ਆ ਤੁਸੀਂ ਬਚਪਨ 'ਚ ਲਾਠੀ ਵਾਲੀ, ਗੰਨੇ ਵਾਲੀ, ਵੀ ਜੇ ਛੇ ਸੱਤ ਡੰਡੇ ਚੱਕ ਲਈ ਉਹ ਟੁੱਟਦੇ ਨਹੀਂ, ਇਕੱਲੇ ਨੂੰ ਤਾਂ ਅਗਲਾ ਗੋਡੇ ਨਾਲ ਭੰਨ ਦਿੰਦਾ, ਨਾਲੇ ਪਟਾਕਾ ਸੁਣ ਕੇ ਖੁਸ਼ ਹੁੰਦਾ ਕਿ ਨਹੀਂ। ਤੇ ਸੋ ਸੋਚ ਲਓ, ਮੈਂ ਪਤਾ ਨਹੀਂ ਮੈਨੂੰ ਕਿਉਂ ਲੱਗਦਾ, ਪਰ ਮੈਂ ਹੁਣ ਮੇਰੇ ਮਨ 'ਤੇ ਇਹੀ ਰਹਿੰਦਾ ਵੀ ਬਾਈ ਮੈਂ ਸਮਝਾਵਾਂ। ਚਲੋ ਵਧੀਆ, ਨਜ਼ਾਰੇ ਲਿਆ ਕਰੋ, ਖੁਸ਼ ਰਿਹਾ ਕਰੋ, ਮਸਾਂ ਜ਼ਿੰਦਗੀ ਮਿਲੀ ਆ, ਨਿੱਕੀ ਜਿਹੀ ਲਾਈਫ ਆ, ਪਤਾ ਨਹੀਂ ਕਿੱਥੋਂ ਆਏ ਆ, ਕੀ ਕਰਨਾ ਤੇ ਕਿੱਥੇ ਜਾਣਾ। ਇਹ ਸਵਾਲ 'ਚ ਰਹੋਗੇ ਤਾਂ ਮੇਰੇ ਹਿਸਾਬ ਨਾਲ ਵਧੀਆ ਘੈਂਟ ਆ ਕੰਮ। ਬਾਕੀ ਸਤਿ ਸ੍ਰੀ ਅਕਾਲ, ਖੁਸ਼ ਰਹੋ, ਫੇਰ ਕਿਸੇ ਦਿਨ ਮਿਲਦੇ ਆ, ਗੱਲਾਂ ਕਰਾਂਗੇ। ਜੇ ਵਧੀਆ ਲੱਗੀ ਵੀਡੀਓ ਤਾਂ ਦੱਸ ਦਿਓ, ਹੋਰ ਬਣਾ ਦਾਂਗੇ ਇੱਦਾਂ ਦੀਆਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।